ਮੇਰੇ ਨਾਲ ਖੜੇ ਨੇ ਆਮ ਪਾਰਟੀ ਦੇ ਮੈਂਬਰ ਇਹ ਆਪਣਾ ਪਰਿਚੈ ਖੁਦ ਦੱਸਣਗੇ ਇਹ ਕੌਣ ਨੇ ਤੇ ਕਿਉਂ ਇਹ ਆਮ ਪਾਰਟੀ 'ਚ ਰਲੇ ਨੇ। ਹਾਂਜੀ ਬਾਈ ਜੀ।
ਮੈਂ ਦਰਬਾਰ ਸਿੰਘ ਮਿਸਤਰੀ ਪਿੰਡ ਝੱਲੀਆਂ ਛੋਟੀਆਂ।
ਹਾਂ।
20 50 ਸਾਲ ਦਾ ਵੋਟਾਂ ਕਾਂਗਰਸ ਪਾਰਟੀ ਨੂੰ ਪਾਉਂਦਾ।
ਹਾਂ ਹਾਂ।
ਮੈਂ ਹੁਣ ਆਮ ਪਾਰਟੀ ਦਾ ਸਮਰਥਨ ਕਰ ਰਿਹਾ ਹਾਂ।
ਹੂੰ ਹੂੰ।
ਦੱਸੋ।
ਤੇ ਆਪਣਾ ਆਮ ਪਾਰਟੀ 'ਚ ਇਹ ਇਹ ਜੀ ਤੁਹਾਨੂੰ ਕਿਹੜੀ ਖਾਸ ਲੱਗੀ ਵੀ ਤੁਸੀਂ ਆਮ ਪਾਰਟੀ 'ਚ ਰਲੇ ਆ?
ਮੈਂ ਗਰੀਬ ਜਨਤਾ ਦੀ ਸੇਵਾ ਕਰਨ ਵਾਸਤੇ ਰਲਿਆ ਹਾਂ।
ਅੱਛਾ।
ਹਾਂ ਬਈ ਗਰੀਬ ਜਨਤਾ ਦੀ ਸੇਵਾ ਕਰਾਂ। ਪਹਿਲਾਂ ਵੀ ਮੈਂ ਸੇਵਾ ਕਰਦਾ ਰਿਹਾ।
ਹੂੰ ਹੂੰ।
ਹੁਣ ਮੈਂ ਆਮ ਪਾਰਟੀ ਕੇ ਰਲ ਗਿਆ ਜੀ।
ਅੱਛਾ, ਆਮ ਪਾਰਟੀ ਨਾਲ ਰਲ ਰਲ ਗਿਆ।
ਹਾਂ ਜੀ ਹਾਂਜੀ।
ਤੇ ਪਿਛਲੇ ਸਾਲ ਇੱਥੇ ਜਿਹੜੇ ਤੁਹਾਡੇ ਇਲਾਕੇ ਦੇ ਵਿੱਚ ਕਈ ਅਹ, ਪਹਿਲਾਂ ਕਿਹੜਾ ਬੰਦਾ ਜਿੱਤਦਾ ਆ ਰਿਹਾ ਇਸ ਵਾਰੀ?
ਪਹਿਲਾਂ ਤਾਂ ਆਮ ਪਾਰਟੀ ਚੰਨੀ ਨੂੰ ਜਿਤਾਉਂਦੇ ਤੇ ਚੰਨੀ ਨੂੰ ਜਿਤਾਉਂਦੇ ਪਹਿਲਾਂ ਆਜ਼ਾਦ ਖੜਿਆ ਤਾਂ ਫਿਰ ਕਾ- ਪਹਿਲਾਂ ਆਜ਼ਾ- ਕਾਂਗਰਸ ਦੀ ਟਿਕਟ ਮਿਲੀ, ਆਜ਼ਾਦ ਖੜ ਗਿਆ।
ਹਾਂ ਹਾਂ। ਹਾਂ ਹਾਂ ਹਾਂ।
ਫਿਰ ਕਾਂਗਰਸ ਨੇ ਟਿਕਟ ਦਿੱਤੀ ਉਹਨੂੰ ਫਿਰ ਵੀ ਉਹਦੀ ਮਦਦ ਕਰੀ ਅਸੀਂ ਚੰਨੀ ਦੀ ਐਮਐਲਏ ਦੀ।
ਹੂੰ ਅੱਛਾ। ਹਾਂ ਹਾਂ।
ਫਿਰ ਭਾਗ ਸਿੰਘ ਐਮਐਲਏ ਜਦੋਂ ਕਾਂਗਰਸ ਪਾਰਟੀ ਛੱਡ ਕੇ ਨਗਾਰਾ ਸਿੰਘਾਂ ਦੇ ਵਿੱਚ ਲਾ ਗਿਆ ਤਾਂ ਮੈਂ ਦਰਬਾਰ ਸਿੰਘ ਮਿਸਤਰੀ ਲੇਬਰ ਯੂਨੀਅਨ ਰੋਪੜ 56 ਨੰਬਰ ਮਟਕਾ ਚੌਂਕ ਚੰਡੀਗੜ੍ਹ ਤੇ ਮੈਂ ਉਹਨੂੰ ਉਹਦੀ ਮਦਦ ਕਰੀ ਭਾਗ ਸਿੰਘ ਦੀ ਉਹਦਾ ਨਗਾਰਾ ਦਾ ਸਿੰਘਾਂ ਦਾ ਉਹ ਰਵੀ ਦੁਮਣਾ ਉਹਦੀ ਮਦਦ ਕਰ ਰਿਹਾ ਸਾ।
ਹਾਂ ਹਾਂ। ਹਾਂ ਹਾਂ। ਹਾਂ ਹਾਂ। ਹਾਂ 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 ਹਾਂ। ਹਾਂ ਹਾਂ। ਅੱਛਾ ਤੇ
ਤੇ ਉਹਨੂੰ ਸਿੱਕਿਆਂ ਗਿਆ ਤੋਲਿਆ ਮੈਂ ਚੱਲਿਆ ਬੈਠ। ਮੇਰੀ
ਅੱਛਾ, ਤੇ ਆਪਣਾ ਜਿਹੜਾ ਆਪਣਾ ਜਿਹੜਾ ਤੁਸੀਂ ਅਹ, ਦਿੱਲੀ 'ਚ ਸਫਾਇਆ ਕਰਤਾ, ਉਹ ਵੀ ਗੱਲ ਸੁਣਾਓ ਦੁਬਾਰੇ ਫਿਰ
ਹਾਂ ਸਵਾਇਆ ਦਿੱਲੀ ਵਿੱਚ ਕੇਸਰੀਵਾਲ ਮੁੱਖ ਮੰਤਰੀ ਪਹਿਲਾਂ ਉਹਨੂੰ ਪਤਾ ਨਹੀਂ 27 28 ਸੀਟਾਂ ਮਿਲੇ ਤੇ ਫਿਰ ਕਾਂਗਰਸ ਨੇ 7 ਸੀਟਾਂ ਦਾ ਸਮਰਥਨ ਦਿੱਤਾ।
ਹੂੰ ਹਾਂ ਹਾਂ ਹਾਂ। ਹੂੰ
ਸਮਰਥਨ ਉਹਨਾਂ ਨੇ ਵਾਪਸ ਕੋਈ ਬਿੱਲ ਪਾਸ ਕਰਾਉਣਾ ਤਾਂ ਉਹਦੇ ਬਾਅਦ ਸਮਰਥਨ ਉਹਨਾਂ ਨੇ ਵਾਪਸ ਕਰ ਲਿਆ।
ਹੂੰ ਹੂੰ ਹੂੰ
ਫਿਰ ਆਮ ਆਦਮੀ ਤੇ ਪਾਰਟੀ ਦੇ ਮੈਂਬਰਾਂ ਨੇ ਕਿਹਾ ਵੀ ਤੂੰ ਪਾਰਟੀ ਛੱਡ ਦੇ।
ਹਾਂ।
ਉਹਨੇ ਛੱਡਤੀ, ਕਹਿੰਦਾ ਕੁਰਸੀ 100 ਵਾਰ ਕੁਰਸੀ, 1000 ਵਾਰ ਕੁਰਸੀ।
ਹਾਂ।
ਤੇ ਹੁਣ ਦਿੱਲੀ ਵਾ- ਦਿੱਲੀ ਦਾ ਮੁੱਖ ਮੰਤਰੀ ਕੇਸਰੀਵਾਲ ਬਣਿਆ।
ਅੱਛਾ।
ਸਿਰਫ ਤਿੰਨ ਸੀਟਾਂ ਫੁੱਲ ਵਾਲੇ ਮਿਲਿਆ, ਬਾਕੀ ਸਫਾਈ ਹੀ ਕਰਤਾ ਦਿੱਲੀ 'ਚ।
ਅੱਛਾ, ਜਿੱਦਾਂ ਹੁਣ ਦਿੱਲੀ ਝਾੜੂ ਫੇਰ ਤਾਂ ਉੱਦਾਂ ਫਿਰ ਆਪਾਂ ਨੇ ਆਪਾਂ ਝਾੜੂ ਪੰਜਾਬ 'ਚ ਹੀ ਫੇਰ ਦੇਣਾ ਹੈ ਜੇ ਤੁਹਾਡਾ ਸਪੋਰਟਰ ਤਾਂ ਆਪਾਂ ਕਿਹੜੀ ਪਾਰਟੀ ਜਿਤਾਉਣੀ ਫਿਰ?
ਕੇਸਰੀਵਾਲ ਐਦਾਂ ਹੀ ਪੰਜਾਬ ਵਿੱਚ ਫੇਰ ਦੇਣਾ ਹੁਣ ਝਾੜੂ ਹਾਂ ਹਾਂ ਜੀ ਹਾਂ ਠੀਕ ਆਮ ਪਾਰਟੀ ਕੇਸਰੀਵਾਲ।
ਅੱਛਾ।
ਹਾਂ, ਭਗਵੰਤ ਮਾਨ ਮੁੱਖ ਮੰਤਰੀ ਬਣਾਉਣਾ ਪੰਜਾਬ ਦਾ।
ਤੇ ਅੱਛਾ।
ਹਾਂਜੀ।
ਐਮਐਲਏ ਸਾਹਿਬ ਤੁਸੀਂ ਵੀ ਆ ਜਾਓ ਇੱਧਰ ਨੂੰ, ਤੁਸੀਂ ਵੀ ਸੁਣਾਓ ਦੱਸੋ- ਦੱਸੋ ਕੋਈ ਨਾ ਕੋਈ ਗੱਲਬਾਤ, ਇੱਧਰ ਨੂੰ ਆ ਜਾ।
ਆ ਜਾਓ।
ਤੇ ਐਮਐਲਏ ਸਾਹਿਬ ਵੀ ਆ ਚੁੱਕੇ ਨੇ।
ਹਾਂ ਐਮਐਲਏ ਸਾਹਿਬ ਦੱਸੋ ਹਾਂ ਗਬਨ ਸਿੰਘ ਐਮਐਲਏ।
ਹਾਂਜੀ।
ਐਮਐਲਏ ਕਹਿੰਦੇ ਨੇ।
ਐਮਐਲਏ ਨਹੀਂ, ਪਿਆਰ ਨਾਲ ਅਸੀਂ ਐਮਐਲਏ ਸਾਹਿਬ ਕਹਿੰਦੇ ਨੇ। ਹਾਂਜੀ ਐਮਐਲਏ ਸਾਹਿਬ, ਦੱਸੋ ਕੋਈ ਕੋਈ ਗੱਲਬਾਤ।
ਤੁਸੀਂ ਪੁੱਛੋ ਜੋ ਕਿਆ ਪੁੱਛ ਰਹੇ ਪੁੱਛੋ ਦੱਸੋ
ਤੁਸੀਂ ਆਮ ਪਾਰਟੀ 'ਚ ਕਿਉਂ ਰਲੇ ਆ ਇਸ ਵਾਰੀ?
ਅਸੀਂ ਸਾਰੀਆਂ ਪਾਰਟੀਆਂ ਦੇਖ ਲਈਆਂ, ਸਾਰੇ ਹੀ ਚੋਰ ਹੈ।
ਅੱਛਾ।
ਇਸ ਕਰਕੇ ਫਿਰ ਸਾਨੂੰ ਆਮ ਆਦਮੀ- ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨਾ ਪਿਆ।
ਨਹੀਂ, ਤੁਹਾਡੇ ਪਿੰਡ ਦਾ ਕੱਟੜ ਅਕਾਲੀ ਸਾਰੇ, ਤੁਸੀਂ ਆਮ ਪਾਰਟੀ 'ਚ ਕਾਹਤੋਂ ਰਲ ਗਏ?
ਅਕਾਲੀ ਅਕਾਲੀਆਂ ਦੇ ਸਾਹਿਬ, ਅਕਾਲੀਆਂ ਦੇ ਅਸੀਂ ਦੇਖ ਲਏ, ਰੇਤਾ ਬਜਰੀ ਦਾ ਹੀ ਦੇਖ ਲਏ।
ਅੱਛਾ।
ਲੁੱਕ ਦੇਖ ਲਈ, ਰੋਟੀ ਪਾਣੀ ਕਿਸੇ ਨੂੰ ਮਿਲਦਾ ਨਹੀਂ। ਇਹ ਸੜਕਾਂ ਕਹੀ ਜਾਂਦੇ ਸੜਕਾਂ ਬਣਾਤੀਆਂ ਉਹ ਸੜਕਾਂ ਬਣਾਤੀਆਂ, ਲੁੱਕਾਂ ਪਾਤੀਆਂ, ਹੁਣ ਰੱਜਣਾ ਤਾਂ ਰੋਟੀ ਨਾਲ ਆ, ਲੁੱਕ ਖਾ ਕੇ ਥੋੜੀ ਰੱਜਣਾ।
ਅਸੀਂ ਹਾਂ।
ਹਾਂ।
ਇਸ ਕਰਕੇ ਫਿਰ ਸਾਨੂੰ ਪਾਰਟੀ ਆਮ ਆਦਮੀ ਪਾਰਟੀ ਜੁਆਇਨ ਕਰਨੀ ਪਈ।
ਚਲੋ ਚੰਗੀ ਗੱਲ ਆ। ਹਾਂਜੀ ਦੁੱਲੋ ਸਾਹਿਬ ਤੁਸੀਂ ਦੱਸੋ ਫਿਰ ਆਪਣੀ ਤੁਹਾਡੇ ਪਿੰਡ ਦਾ ਮੈਂ ਸੁਣਿਆ ਵੀ ਕੱਟ- ਕੱਟੜੇ ਅਕਾਲੀ ਜਾਂ ਕਾਂਗਰਸ ਸਾਰੇ ਕਾਂਗਰਸ
ਹਾਂਜੀ ਨਹੀਂ ਜੀ ਨਹੀਂ, ਹੁਣ ਬਦਲ ਗਏ ਲੋਕ, ਮੂਹਰੇ ਨਹੀਂ ਆਉਂਦੇ।
ਹੂੰ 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 ਅੱਛਾ ਅੱਛਾ।
ਮੈਂ ਦੁੱਲੋ ਦੇ ਏਜੰਟ ਹਾਂ ਮੇਰੇ ਕੋਲ ਦੁੱਲੋ ਦਾ ਕਾਰਡ ਵੀ ਹੈਗਾ ਪਾਰਲੀਮੈਂਟ ਦੁੱਲੋ। ਖੰਨੇ ਦੇ ਆ।
ਹਾਂ ਹਾਂ ਉਹ ਤਾਂ ਕਾਂਗਰਸ ਨਾਲ ਉਹ ਤਾਂ ਕਾਂਗਰਸੀ ਹੈ ਦੁੱਲੋ ਦਾ ਫਿਰ।
ਮੈਂ ਉਹਦਾ ਕਾਰਡ ਹੈਗਾ। ਹਾਂ ਬਈ ਹੁਣ ਮੈਂ ਪਾਰਟੀ ਛੱਡ ਕੇ, ਮੈਂ ਵੀ ਕਾਂਗਰਸੀ ਦਾ, ਪਾਰਟੀ ਛੱਡ ਕੇ ਆਮ ਪਾਰਟੀ ਦੇ ਰਲਿਆ ਹੁਣ ਮੈਂ।
ਅੱਛਾ।
ਹਾਂਜੀ।
ਚਲੋ ਠੀਕ ਹੈ ਫਿਰ।
ਹਾਂਜੀ ਮੈਂ ਆਮ ਪਾਰਟੀ ਦਿਨ ਰਾਤ ਮਦਦ ਕਰਦਾ ਹਾਂ ਦਫ਼ਤਰ ਖੋਲਿਆ ਝੱਲਿਆ ਪਿੰਡ 'ਚ ਸਾਰਾ ਦਿਹਾੜੀ ਇੱਥੇ ਬੈਠਾ ਰਹਿੰਦਾ ਦਿਹਾੜੀ ਛੱਡ ਕੇ ਆਪਣੀ ਆ ਜਾਓ ਜੀ।
ਤੇ ਹੂੰ ਹੂੰ। ਅੱਛਾ। ਚਲੋ ਆਪਣਾ ਦਫ਼ਤਰ ਦਾ ਦਿਖਾਓ ਫਿਰ ਮੈਨੂੰ ਮਾੜਾ ਜਿਹਾ ਆਪਣਾ ਅੱਛਾ ਜੀ, ਚਲੋ ਜਿਹੜਾ ਦਾ ਦਫ਼ਤਰ ਦੇਖਦੇ ਹਾਂ ਆਪਾਂ ਆਮ ਪਾਰਟੀ ਵਾਲਿਆਂ ਦਾ। ਤੇ ਆਹ ਦੇਖੋ ਜਿਹੜਾ ਦਫ਼ਤਰ ਇੱਧਰ ਖੁੱਲਿਆ, ਵਰਕਰ ਸਾਡੇ ਖੜੇ ਨੇ ਸਾਰੇ। ਇਹ ਤੁਹਾਡਾ ਅੱਛਾ, ਤੇ ਆਪਣਾ ਫਲੈਗ ਦਿਖਾਉਂਗੇ, ਹਨੇਰੀ ਕਰਕੇ ਗਿਰ ਗਿਆ ਹੈ ਬਾਹਰ। ਤੇ ਇੱਧਰ ਤੁਹਾਨੂੰ ਆਹ ਤੁਹਾਡਾ ਪਿੱਛੇ ਦਫ਼ਤਰ ਆ, ਸਾਡੇ ਵਲੰਟੀਅਰ ਬੈਠੇ ਨੇ ਸਾਰੇ, ਦਿਨ ਰਾਤ ਇੱਕ ਕਰੀ ਹੋਈ ਇਹਨਾਂ ਨੇ ਵਲੰਟੀਅਰ ਨੇ ਆਮ ਪਾਰਟੀ ਜਿਤਾਉਣ ਵਾਸਤੇ। ਆਪਣਾ ਝਾੜੂ ਵਾਲਾ।
ਖਾਓ ਪੀਓ ਜਿੱਥੇ ਮਰਜੀ।
ਖਾਓ ਪੀਓ ਜਿੱਥੇ ਮਰਜ਼ੀ। ਆਹ ਦੇਖ ਸਾਡਾ ਇੱਧਰ ਅਸੀਂ ਆਹ ਜਿਹੜਾ ਦਿਨ ਰਾਤ ਇੱਕ ਕੀਤਾ ਟੈਂਪੂ ਨੇ ਸਾਡਾ ਆ ਰਿਹਾ ਉਹ ਵੀ ਪਹੁੰਚ ਰਿਹਾ ਇੱਥੇ ਉਹ ਲੰਘ।